ਬੇਹਿਸਾਬ ਜ਼ਖ਼ਮਾਂ ਦਾ ਹਿਸਾਬ ਕਿੱਦਾਂ ਕਰੀਏ? ਕਿ ਬੇਹਿਸਾਬ ਜ਼ਖ਼ਮਾਂ ਦਾ ਹਿਸਾਬ ਕਿੱਦਾਂ ਕਰੀਏ? ਕਿ ਜ਼ਖ਼ਮ ਜਿਹੜੇ ਹੁਣ ਜਾਨ ਤੋਂ ਪਿਆਰੇ ਹੋ ਗਏ ਆ, ਕਿ ਕੁਝ ਜ਼ਖ਼ਮ ਆਪਣਿਆਂ ਨੇ ਦਿੱਤੇ, ਕੁਝ ਜ਼ਖ਼ਮ ਐਵੇਂ ਏਦਾਂ ਹੀ ਮਿਲ ਗਏ, ਕਿ ਹੁਣ ਉਹ ਜ਼ਖ਼ਮ ਦੂਰ ਜਾਂਦੇ ਨਹੀਂ, ਕਿ ਉਹ ਜ਼ਖ਼ਮ ਹੁਣ ਜਾਨ ਤੋਂ ਪਿਆਰੇ ਹੋ ਗਏ ਆ, ਕਿ ਬੇਹਿਸਾਬ ਜ਼ਖ਼ਮਾਂ ਦਾ ਹਿਸਾਬ ਕਿੱਦਾਂ ਕਰੀਏ। ਉਂਜ ਵੀ ਕਈ ਜ਼ਖ਼ਮ ਮਰਦੇ ਦਮ ਤੱਕ ਜਾਂਦੇ ਨੇ, ਉਂਜ ਵੀ ਕਈ ਜ਼ਖ਼ਮ ਮਰਦੇ ਦਮ ਤੱਕ ਜਾਂਦੇ ਨੇ। ਖੈਰ, ਬੇਹਿਸਾਬ ਜ਼ਖ਼ਮਾਂ ਦਾ ਹਿਸਾਬ ਕਿੱਦਾਂ ਕਰੀਏ, ਕਿ ਬੇਹਿਸਾਬ ਜ਼ਖ਼ਮਾਂ ਦਾ ਹਿਸਾਬ ਕਿੱਦਾਂ ਕਰੀਏ।